ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਉਣਾ ਸੀ ਮੈਂ ਪਾ ਲਿਆ ਹੈ ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ ਜੋ ਮੇਰਾ ਹੁਨਰ ਹੈ ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ ਕਿ ਜਿਹੜਾ 뮤직 ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ ਸਾਉਂਦ ਦੀ ਕੀ ਜ਼ਰੂਰਤ ਹੈ ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਇਹਦਾ ਚੰਡੀਗੜ੍ਹ ਵਿੱਚ ਇੱਕ ਪੰਜਾਬ ਕਲਾ ਪਵਨ ਵਿੱਚ ਇੱਕ ਪ੍ਰੋਗਰਾਮ ਅਯੋਜਿਤ ਕੀਤਾ ਗਿਆ ਸੀ ਜਿਹਦੇ ਵਿੱਚ ਮਿਸ ਮਿਸਟਰ ਤੇ ਮਿਸਿਸ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਨੇ ਸੀ ਉਹਨਾਂ ਨੇ ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ ਜਿਹਦੇ ਵਿੱਚ ਮੈਂ ਮੈਰਿਡ ਊਮਨਸ ਤੇ ਇਹਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ ਪਰ ਮੈਂ ਫਸਟ ਰਨਰ ਅਪਰੇਕ ਹੀ ਉੱਥੋਂ ਆਪਣੇ ਗੁਰਦਾਸਪੁਰ ਦਾ ਤੇ ਆਪਣੇ ਗੁਨਾਨਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ ਨੈਸ਼ਨਲ ਲੈਵਲ ਤੱਕ ਜਾਵਾਂਗੀ ਤੇ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਗੁਨਾਗਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੰਦ ਦਾ ਨਾਮ ਰੋਸ਼ਨ ਕਰਾਂਗੇ 47 ਸਾਲ ਦੀ ਬੀਬੀ ਨੇ ਕਰਤਾ ਕਮਾਲ ਜਿੱਤਿਆ ਮਿਸਸ ਪੰਜਾਬ ਦਾ ਖਿਤਾਬ ਦੇਖੋ ਇਸ ਡਾਕਟਰ ਜੋੜੇ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਹੈ ਖਾਸ ਪਿਆ ਜਿੱਥੇ ਨੌਜਵਾਨ ਪੀੜ੍ਹੀ ਪੜ੍ਹ ਲਿਖ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ ਉੱਥੇ ਹੀ ਇਹ ਡਾਕਟਰ ਜੋੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਦੇ ਨਾਲ ਜੁੜੀਆਂ ਵੀਡੀਓਜ਼ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦਰਸਾ ਰਿਹਾ ਹੈ ਡਾਕਟਰ ਵਰਿੰਦਰ ਸੋਹਣ ਜਿਥੇ ਦਿਮਾਗੀ ਰੋਗਾਂ ਦੇ ਮਾਹਿਰ ਹਨ ਸਰਕਾਰੀ ਹਸਪਤਾਲ ਵਿੱਚ ਸੀਨੀਅਰ ਮੈਡੀਕਲ ਅਫਸਰ ਹਨ ਉੱਥੇ ਹੀ ਉਹਨਾਂ ਦੀ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਦੇ ਵਿੱਚ ਪੀ ਐਚ ਡੀ ਹਨ ਅਤੇ ਲੈਕਚਰਾਰ ਹਨ ਡਾਕਟਰ ਤਕਦੀਰ ਪੁਰਾਣੇ ਸਭਿਆਚਾਰਕ ਗਾਣਿਆਂ ਤੇ ਉਸ ਨਾਲ ਹੀ ਜੁੜੀ ਲੋਕੇਸ਼ਨ ਅਤੇ ਡਰੈਸ ਦੇ ਵਿੱਚ ਐਕਟਿੰਗ ਕਰਦੇ ਹਨ ਅਤੇ ਡਾਕਟਰ ਫਰਿੰਦਰ ਮੋਹਨ ਉਸ ਨੂੰ ਕੈਮਰੇ ਦੇ ਵਿੱਚ ਕੈਦ ਕਰਦੇ ਨੇ ਇਹਨਾਂ ਦੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੁੰਦੇ ਨੇ ਤੇ ਇਹਨਾਂ ਵੀਡੀਓਜ਼ ਦੀ ਬਦੌਲਤ ਉਹਨਾਂ ਨੂੰ ਚੰਡੀਗੜ੍ਹ ਵਿਖੇ ਇੱਕ ਸਮਾਗਮ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਵੀ ਬੁਲਾਇਆ ਗਿਆ ਜਿਸ ਵਿੱਚ ਉਹਨਾਂ ਨੂੰ ਬਾਲੀਵੁੱਡ ਸਟਾਰ ਰਾਹੁਲ ਰਾਏ ਦੇ ਨਾਲ ਮਿਲਣ ਤੇ ਕੁਝ ਸਮਾਂ ਬਿਤਾਉਣ ਦਾ ਵੀ ਮੌਕਾ ਮਿਲਿਆ। ਇਹੋ ਨਹੀਂ ਕੁਝ ਦਿਨ ਪਹਿਲਾਂ ਆਪਣੇ ਸੱਭਿਆਚਾਰ ਪ੍ਰਤੀ ਪਿਆਰ ਦੀ ਬਦੌਲਤ ਹੀ ਚੰਡੀਗੜ੍ਹ ਦੇ ਕਲਾ ਪਵਨ ਵਿਖੇ ਕਰਾਇਏ ਗਏ ਰੈਂਪ ਤੇ ਪੰਜਾਬ ਪ੍ਰੋਗਰਾਮ ਦੇ ਵਿੱਚ ਡਾਕਟਰ ਤਕਦੀਰ ਮਿਸਸ ਪੰਜਾਬ ਚੁਣੇ ਗਏ ਹਨ ਅਤੇ ਹੁਣ ਆਪਣੇ ਇਸ ਸ਼ੌਂਕ ਨੂੰ ਕੌਮੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਦਰਸ਼ਨ ਕਰਨ ਦੀ ਇੱਛਾ ਰੱਖਦੇ ਹਨ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਤਕਦੀਰ ਮੈਂ ਅਸਿਸਟੈਂਟ ਪ੍ਰੋਫੈਸਰ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਰੀਜਨ ਕੈਂਪਸ ਗੁਰਦਾਸਪੁਰ ਵਿੱਚ ਕੰਮ ਕਰ ਰਹੀ ਹਾਂ ਅਤੇ ਪਿਛਲੇ 1.5 ਸਾਲ ਤੋਂ ਮੈਂ ਇੰਸਟਾਗ੍ਰam ਤੇ ਆਪਣੇ ਇੰਡੀਆ ਤੇ ਪੰਜਾਬ ਦੇ ਓਲਡ ਕਲਚਰ ਨੂੰ ਪ੍ਰੋਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ ਤੋਂ ਬਚਪਨ ਤੋਂ ਇਸ ਹੀ ਪਰ ਸਾਨੂੰ ਪਤਾ ਹੈ ਕਿ ਪੜ੍ਹਾਈ ਦਾ ਪਹਿਲੂ ਇੱਕ ਸਾਡੀ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਹਿਲੂ ਹੈ ਤੇ ਉਹਨੂੰ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਲਈ ਤੇ ਹੁਣ ਮੈਂ 1 ਡੇਟ ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਉਣਾ ਸੀ ਨਾ ਪਾ ਲਿਆ ਹੈ ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ ਜੋ ਮੇਰਾ ਹੁਨਰ ਹੈ ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ ਤੇ ਕਿਉਂਕਿ ਇਹ ਜਿਹੜਾ 뮤직 ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ ਸੰਗਤੀ ਕੀ ਜ਼ਰੂਰਤ ਹੈ ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਐਸ ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਹਿਰ ਦੇ ਵੱਡੀਆਂ ਸ਼ਖਸੀਅਤਾਂ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਜਿਹਦੇ ਨਾਲ ਹੀ ਉਹਨਾਂ ਦੀ ਐਪਰੀਸ਼ੀਏਸ਼ਨ ਸਦਕਾ ਹੀ ਮੇਥੋ ਦਾ ਕੌਂਤੀ ਹੈ ਉਹ ਲੇਟਸ ਜੀ ਚੰਡੀਗੜ੍ਹ ਦੇ ਅਸੀਂ ਪਹਿਲਾਂ ਤਾਂ ਸਾਨੂੰ ਜੀਡੀ ਪ੍ਰੋਡਕਸ਼ਨ ਦੇ ਆਨਰ ਗੋਡੀਰਾਜੀ ਨੇ ਇੱਕ ਬਹੁਤ ਵੱਡਾ ਕਾਰਜਕ੍ਰਮ ਉੱਥੇ ਕੀਤਾ ਆਪਣੇ ਹੋਟਲ ਰੈ residancy ਵਿੱਚ ਜੀਡੀ ਰੈ residancy ਵਿੱਚ ਤੇ ਉੱਥੇ ਸਾਨੂੰ ਉਹਨਾਂ ਨੇ ਐਜ਼ ਅ ਗੈਸਟ ਇਨਵਾਈਟ ਕੀਤਾ ਜਿੱਥੇ ਸਾਨੂੰ ਰਾਹੁ ਰਾਏ ਜੀ ਨਾਲ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਸਾਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਅਸੀਂ ਓਲਡ ਕਲਚਰ ਨੂੰ ਪ੍ਰੋਮੋਟ ਕਰ ਰਹੇ ਹਾਂ ਤੇ ਉਸ ਤੋਂ ਅਗਲੇ ਦਿਨ ਮੇਰਾ ਚੰਡੀਗੜ੍ਹ ਵਿੱਚ ਇੱਕ ਪੰਜਾਬ ਕਲਾ ਪਵਨ ਵਿੱਚ ਇੱਕ ਪ੍ਰੋਗਰਾਮ ਅਯੋਜਿਤ ਕੀਤਾ ਗਿਆ ਸੀ ਜਿਹਦੇ ਵਿੱਚ ਮਿਸ ਮਿਸਟਰ ਤੇ ਮਿਸਿਸ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਨੇ ਸੀ ਉਹਨਾਂ ਨੇ ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ ਜਿਹਦੇ ਵਿੱਚ ਮੈਂ ਮੈਰਿਡ ਊਮਨਸ ਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ ਪਰ ਮੈਂ ਫਰਸਟ ਰਨਰ ਅਪਰੇਕ ਹੀ ਉੱਥੋਂ ਆਪਣੇ ਗੁਲਦਾਸਪੁਰ ਦਾ ਤੇ ਆਪਣੇ ਗੁਨਾਂਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ ਇਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹੀ ਮੇਰਾ ਐਂਡ ਨਹੀਂ ਹੈ ਮੈਂ ਅੱਗੇ ਹੋਰ ਜਾਵਾਂਗੀ ਮੈਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਰਨਾਨਕ ਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ ਕਿਹੜੇ ਕਿ ਮੈਂ ਕਰ ਚੁੱਕੀ ਹਾਂ ਪਾਰਟਿਸਿਪੇਟ ਔਰ ਮੈਂ ਇੱਕ ਲੈਵਲ ਤੱਕ ਪਹੁੰਚ ਵੀ ਚੁੱਕੀ ਹਾਂ ਜਿਹਦੇ ਵਿੱਚ ਮੈਂ ਹਾਂ ਮੈਂ ਮਿਸਿਸ ਇੰਡੀਆ ਦੇ ਜਿਹੜਾ ਹੈਗਾ ਕੰਪੀਟੀਸ਼ਨ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਹਾਂ ਨੈਸ਼ਨਲ ਲੈਵਲ ਤੱਕ ਜਾਵਾਂਗੀ ਦੀ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਗੁਨਾਨੰਦ ਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੰਦ ਦਾ ਨਾਮ ਰੋਸ਼ਨ ਕਰਾਂਗੀ ਜੋ ਕੰਮ ਅਸੀਂ ਕਰਾਂਗੇ ਉਹ ਹੀ ਸਾਡੇ ਬੱਚੇ ਕਰਨਗੇ ਮੈਨੂੰ ਲੱਗਦਾ ਹੈ ਤੇ ਜੇ ਅਸੀਂ ਖੁਦ ਹੀ ਨਾ ਚੀਜ਼ਾਂ ਵਿੱਚ ਵੱਜੇ ਰਹਾਂਗੇ ਆਪਣੇ ਵਿਰਸੇ ਨੂੰ ਦੇਖੋ ਟੈਕਨੋਲੋਜੀ ਡਿਵੈਲਪ ਹੋ ਗਈ ਹੈ ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਹਾਂ ਪਰ ਜੇ ਅਸੀਂ ਟੈਕਨੋਲੋਜੀ ਦੇ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਾਂਗੇ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੈ ਤੇ ਜਿਹੜੇ ਕੰਮ ਅਸੀਂ ਕਰਾਂਗੇ ਉਹ ਹੀ ਸਾਡੇ ਬੱਚੇ ਸਾਨੂੰ ਵੇਖ ਕੇ ਕਰਨਗੇ ਤੇ ਮੈਨੂੰ ਲੱਗਦਾ ਹੈ ਕਿ ਸਾਡੀ ਅੱਜ ਕੱਲ ਦੀ ਜਿਹੜੀ ਟਾਈਮ ਹੈ ਉਹਦੀ ਇੱਕ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ ਆਪਣੇ ਸੋਸ਼ਲ ਨੋਰਮਸ ਆਪਣੀਆਂ ਸੋਸ਼ਲ ਵੈਲਿਊਜ਼ ਨੂੰ ਬੱਚਿਆਂ ਨੂੰ ਜਾਣੂ ਕਰਵਾਈਏ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ ਦਾ ਮੌਕਾ ਦੇਈਏ। ਜਿਆ ਫੀਲ ਹੋ ਰਿਹਾ ਔਰ ਹੋਰ ਵੀ ਅੱਗੇ ਜਾਵਾਂਗੇ। ਇਹਨਾਂ ਦਾ ਮੈਂ ਪੂਰਾ ਸਾਥ ਦਿੰਦਾ ਆਂ ਔਰ ਖੁਰ ਸਾਥ ਦੇਗੇ। ਅਸੀਂ ਨੈਸ਼ਨਲ ਲੈਵਲ ਤੱਕ ਵੀ ਪਹੁੰਚਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਵਿਰਸੇ ਨੂੰ ਸਾਹਮਦੇ ਹੋਏ ਆਪਣੇ ਸੋਸ਼ਲ ਨੋਰਮਸ ਨੂੰ ਦੇਖਦੇ ਹੋਏ ਅਹੀਂ ਹੋਰ ਅੱਗੇ ਜਾਵਾਂਗੇ ਤੇ ਇੱਕ ਸੰਦੇਸ਼ ਦੇਵਾਂਗੇ ਆਪਣੇ ਯੂਥ ਨੂੰ ਕਿ ਆਪਣਾ ਜਿਹੜਾ ਕਲਚਰ ਆ ਉਹਨੂੰ ਵੀ ਸਾਫ਼ ਰੱਖਣਾ ਅ ਅੱਜ ਤੱਕ ਜਿੰਨੇ ਵੀ ਵੀਡੀਓ ਅਸੀਂ ਸ਼ੂਟ ਕੀਤੇ ਆ ਕਰੀਬ 600 650 ਦੇ ਕਰੀਬ ਕਰ ਚੁੱਕੇ ਆ ਔਰ ਉਹਨਾਂ ਵਿੱਚ ਜਿਹੜਾ ਕੈਮਰਾ ਆ ਉਹ ਮੈਂ ਹੀ ਚਲਾ ਰਿਹਾ ਬਾਕੀ ਬਾਕੀ ਕੰਮ ਸਾਰਾ ਮੈਡਮ ਕਰਦੇ ਆ ਮਿਕਸਿੰਗ ਮਾਸਟਿੰਗ ਵੀ ਮੈਡਮ ਹੀ ਕਰਦੇ ਆ ਤੇ ਚੋਇਸ ਵਾਲੀ ਮੇਰੀ ਮੇਰੀ ਫੁੱਲ ਸਪੋਰਟ ਆ ਔਰ ਜਿਸ ਤੱਕ ਵੀ ਹੋਇਆ ਆ ਮੈਂ ਉਹ ਤੋਂ ਮੈਂ ਇੰਟਰਨੈਸ਼ਨਲ ਲੈਵਲ ਤੱਕ ਦੇਖਣਾ ਜਾਵਾਂਗਾ